ਪੂਰੀ ਵੀਡੀਓ ਸੁਣ ਕੇ ਜਾਇਓ ਜੀ, ਵੀਡੀਓ ਬਹੁਤ ਸੋਹਣੀ ਆ।
ਕਿ ਅਸੀਂ ਕੁਝ ਸਿੱਖ ਕੇ ਵੀ ਰਾਜ਼ੀ ਨਹੀਂ। ਕਹਿੰਦੇ ਇੱਕ ਨਸਰੀਆ ਹੋਇਆ ਇਰਾਨ ਦਾ ਬਾਦਸ਼ਾਹ। ਨਿੱਕਾ ਹੁੰਦਾ ਬੜਾ ਸ਼ਰਾਰਤੀ। ਇੱਕ ਦਿਨ ਆਪਣੀ ਕਲਾਸ 'ਚ ਬੈਠਾ ਤੇ ਇਹਦੇ ਉਸਤਾਦ ਨੇ ਇਹਨੂੰ ਕੋਲ ਬੁਲਾਇਆ। ਉਦਣ ਕੋਈ ਸ਼ਰਾਰਤ ਨਹੀਂ ਕੀਤੀ, ਸ਼ਾਂਤ ਬੈਠਾ ਹੈ। ਉਸਤਾਦ ਨੇ ਇਹਨੂੰ ਕੋਲ ਬੁਲਾਇਆ ਤੇ ਇਹਦੇ ਮੂੰਹ ਤੇ ਚਪੇੜ ਮਾਰ ਦਿੱਤੀ। ਜਦੋਂ ਉਸਤਾਦ ਨੇ ਚਪੇੜ ਮਾਰੀ ਤੇ ਬੱਚੇ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਉਸ ਸਮੇਂ ਉਹ ਆਪਣੇ ਉਸਤਾਦ ਨੂੰ ਪੁੱਛ ਨਹੀਂ ਸਕਿਆ ਵੀ ਮੇਰੇ ਚਪੇੜ ਕਿਉਂ ਮਾਰੀ, ਬੋਲ ਨਹੀਂ ਸਕਿਆ, ਆਪਣੇ ਗੁਰੂ ਤੋਂ ਪੁੱਛ ਨਹੀਂ ਸਕਿਆ, ਪਰ ਉਦਣ ਹੈ ਬੇਕਸੂਰ ਸੀ। ਜਦੋਂ ਬੰਦਾ ਗੁਨਾਹ ਕਰੇ ਉਦੋਂ ਤਾਂ ਸਜ਼ਾ ਮਿਲ ਜਾਵੇ, ਜਦੋਂ ਬੰਦੇ ਨੇ ਕੋਈ ਗੁਨਾਹ ਨਹੀਂ ਕੀਤਾ ਉਦੋਂ ਕਿਉਂ ਸਜ਼ਾ ਮਿਲੇ? ਇਹ ਗੱਲ ਇਹਦੇ ਸਦਾ ਰੜਕਦੀ ਰਹੀ ਤੇ ਇੱਕ ਦਿਨ ਇਰਾਨ ਦਾ ਬਾਦਸ਼ਾਹ ਬਣ ਗਿਆ। ਇਹਦੇ ਮਨ 'ਚ ਖਿਆਲ ਆਇਆ ਵੀ ਮੇਰੇ ਉਸਤਾਦ ਨੇ ਇੱਕ ਦਿਨ ਬਿਨਾਂ ਕਸੂਰ ਤੋਂ ਮੇਰੇ ਚਪੇੜ ਮਾਰੀ ਸੀ। ਇਹਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਵੀ ਫਲਾਨੇ ਪਿੰਡ ਦਾ ਮੇਰਾ ਗੁਰੂ ਹੁੰਦਾ ਸੀ, ਜਾਓ ਦੇਖ ਕੇ ਆਓ, ਕਾਫੀ ਸਿਆਣਾ ਹੋ ਗਿਆ ਹੋਣਾ, ਜੇ ਹੈ ਤੇ ਉਹਨੂੰ ਲੈ ਕੇ ਸਤਿਕਾਰ ਨਾਲ ਆਇਓ। ਉਹਦਾ ਉਸਤਾਦ ਬੜਾ ਸਿਆਣਾ ਸੀ, ਭਰਵੱਟਿਆਂ ਦਾ ਮਾਸ ਚਿੱਟਾ, ਜਿਹੜੇ ਭਰਵੱਟੇ ਹੋਏ, ਮਾਸ ਢਲਕ ਰਿਹਾ ਸੀ, ਬੜਾ ਸਿਆਣਾ ਸੀ, ਯਾਦਾਸ਼ਤ ਬੜੀ ਤੇਜ਼ ਸੀ। ਉਸਤਾਦ ਨੂੰ ਲੈ ਆਂਦਾ, ਉਹਨੇ ਆਪਣੇ ਉਸਤਾਦ ਨੂੰ ਬੁਲਾਇਆ, ਕਹਿੰਦਾ, ਤੁਹਾਨੂੰ ਯਾਦ ਆ ਮੈਂ ਫਲਾਨਾ ਬੱਚਾ ਨਸਰੀਆ ਤੁਹਾਡੇ ਤੋਂ ਪੜ੍ਹਦਾ ਹੁੰਦਾ ਸੀ? ਕਹਿਣ ਲੱਗਾ, ਮੈਨੂੰ ਯਾਦ ਹੈ, ਤੂੰ ਬਾਦਸ਼ਾਹ ਬਣ ਗਿਆ। ਕਹਿੰਦਾ, ਫੇਰ ਤੁਹਾਨੂੰ ਇਹ ਵੀ ਯਾਦ ਹੋਣਾ ਵੀ ਜਦੋਂ ਮੈਂ ਸ਼ਰਾਰਤ ਕਰਦਾ ਤੁਸੀਂ ਝਿੜਕ ਦਿੰਦੇ ਸੀ, ਇੱਕ ਦਿਨ ਮੇਰਾ ਕੋਈ ਕਸੂਰ ਨਹੀਂ, ਤੁਸੀਂ ਮੇਰੇ ਚਪੇੜ ਮਾਰੀ। ਉਹ ਗੱਲ ਅੱਜ ਤੱਕ ਵੀ ਮੇਰੇ ਰੜਕਦੀ ਹੈ ਵੀ ਬਿਨਾਂ ਕਸੂਰ ਤੋਂ ਤੁਸੀਂ ਮੇਰੇ ਚਪੇੜ ਕਿਉਂ ਮਾਰੀ, ਇਹਦਾ ਮੈਨੂੰ ਜਵਾਬ ਦਿਓ।
ਜੀ।
ਉਸਤਾਦ ਕਹਿਣ ਲੱਗਾ, ਸ਼ੁਕਰ ਹੈ ਮੈਂ ਜਿਉਂਦਾ ਤੇਰੀ ਇਸ ਗੱਲ ਦਾ ਜਵਾਬ ਦੇਣ ਵਾਸਤੇ। ਕਹਿੰਦਾ, ਜਦੋਂ ਤੂੰ ਪੜ੍ਹਦਾ ਸੀ ਤੈਨੂੰ ਥੋੜ੍ਹੋ ਪਤਾ ਸੀ ਤੂੰ ਬਾਦਸ਼ਾਹ ਬਣਨਾ, ਮੈਨੂੰ ਪਤਾ ਸੀ ਤੂੰ ਬਾਦਸ਼ਾਹ ਬਣਨਾ ਹੈ।
ਸੱਚ।
ਮੈਨੂੰ ਪਤਾ ਸੀ ਤੂੰ ਤਰੱਕੀ ਕਰੇਂਗਾ, ਬਾਦਸ਼ਾਹ ਬਣੇਗਾ।
ਜੀ।
ਜਦੋਂ ਕੋਈ ਬਾਦਸ਼ਾਹ ਬਣਦਾ ਹੈ, ਜਦੋਂ ਕਿਸੇ ਦੇ ਹੱਥ ਵਿੱਚ ਪਾਵਰ ਆਉਂਦੀ ਹੈ, ਕੁਰਸੀ ਆਉਂਦੀ ਹੈ, ਪੈਸਾ ਆਉਂਦਾ ਹੈ, ਕਈ ਵਾਰੀ ਉਹ ਬੇਕਸੂਰ ਨੂੰ ਤੰਗ ਕਰਨ ਲੱਗਾ ਦੇਖਦਾ ਨਹੀਂ।
ਸੱਚ।
ਤੇ ਜਦੋਂ ਕਿਸੇ ਬੇਕਸੂਰ ਨੂੰ ਸਜ਼ਾ ਦਿੱਤੀ ਜਾਂਦੀ ਹੈ ਨਾ, ਉਹ ਏਦਾਂ ਤੜਫਦਾ ਜਿਵੇਂ ਅੱਜ ਤੱਕ ਤੂੰ ਤੜਫਦਾ ਆਇਆ।
ਜੀ।
ਕਹਿੰਦਾ ਜਿੱਥੇ ਹੋਰ ਸਿੱਖ